ਹੈਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਜੀ ਅੱਜ ਆਪਣੇ ਜਸ਼ਨ ਦਾ ਬਰਥਡੇ ਤੇ ਅਸੀਂ ਮਾਂ ਪੁੱਤ ਚੱਲੇ ਹਾਂ ਗੁਰਦੁਆਰਾ ਸਾਹਿਬ। ਤੇ ਮੰਮੀ ਨੂੰ ਕਿਹਾ ਸੀ, ਮੰਮੀ ਕਹਿੰਦੀ ਫਿਰ ਤੁਸੀਂ ਲੇਟ ਹੋ ਜਾਓਗੇ, ਤੇ ਕਹਿੰਦੀ ਜਾ ਵੜੋ, ਫਿਰ ਅਰਦਾਸ ਹੋ ਜੂ, ਬਸ ਅਰਦਾਸ ਦੇ ਟਾਈਮ ਤੇ ਆਪਾਂ ਪਹੁੰਚ ਜਾਂਗੇ ਤੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਣੇ ਆ, ਕਿਉਂਕਿ ਅੱਜ ਆਪਣੇ ਜਸ਼ਨ ਦਾ ਹੈਗਾ ਬਰਥਡੇ ਜੀ। ਬਾਕੀ ਸਾਰੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਮੈਂ ਕਿਹਾ ਤੁਹਾਡੇ ਨਾਲ ਆਪਾਂ ਜਾਂਦੇ ਆ ਤੇ ਗੁਰਦੁਆਰਾ ਸਾਹਿਬ ਦੀ ਵੀ ਹੋ ਸਕਿਆ ਤਾਂ ਵੀਡੀਓ ਸ਼ੇਅਰ ਕਰਾਂਗੇ। ਤੇ ਕਿੱਥੇ ਹਜੇ ਪੜ੍ਹੀ ਜਾਂਦਾ ਪੁੱਤ ਬਾਬਾ। ਤੇ ਜਸ਼ਨ ਨੇ ਅੱਜ ਆਪਣੇ ਨਵਾਂ ਕੁੜਤਾ ਪਜਾਮਾ ਸਮਾਇਆ, ਆ ਕੇ ਤੁਹਾਨੂੰ ਇਹਦੀ ਪੂਰੀ ਲੁੱਕ ਦਿਖਾਵਾਂਗੇ ਕਿਵੇਂ ਦਾ। ਆਹ ਮੈਂ ਕਿੱਥੇ ਬੈਠਾ, ਕੁੜਤਾ ਸਾਰੇ ਵਿਛਾ ਲਿਆ। ਕੋਈ ਨਹੀਂ, ਮੈਂ ਦੁਬਾਰੇ ਮਾਰ ਆ। ਗਿੱਲੀ ਕਿਵੇਂ ਅਸੀਂ ਟੋਇਆ ਹੀ ਪੈ ਗਿਆ,
ਹੋਰ।
ਸਾਫ਼ ਤਾਂ ਕਰਨੀ ਸੀ ਕੱਪੜੇ ਨਾਲ ਪੁੱਤ।
ਤੇਲ ਹੈ ਚੱਲ।
ਚਲੋ ਜੀ, ਚੱਲਦੇ ਹਾਂ ਅਸੀਂ ਮਾਂ ਪੁੱਤ। ਤੇ ਚੱਲ ਪੁੱਤਰ, ਚਲੋ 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 ਚਲੋ। ਤੇ ਚਲੋ ਜੀ, ਫਿਰ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਆ। ਤੇ ਬਾਕੀ ਸਾਰੇ ਜਣੇ ਆਪਦੀਆਂ ਬਲੈਸਿੰਗ ਜ਼ਰੂਰ ਦਿਓ ਹਨਾ ਜਸ਼ਨ ਨੂੰ। ਤੇ ਅੱਜ ਇਹਦਾ ਬਰਥਡੇ ਆ ਤੇ ਅੱਜ ਮੇਰਾ ਪੁੱਤ ਤੇਰਾਂ ਸਾਲ ਪੂਰੇ ਹੋ ਗਏ ਤੇ ਚੌਦਵਾਂ ਸਾਲ ਇਹਨੂੰ ਸਟਾਰਟ ਹੋ ਗਿਆ। ਤੇ ਜਿੰਮੀ ਸ਼ੇਰੂ, ਚਲੋ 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 ਚਲੋ, ਆਉਣੇ ਆ ਬਸ ਅਸੀਂ।
ਚੱਲ ਜਿਮੀ।
ਤੇ ਟਾਈਮ ਹਜੇ ਜੀ ਹੋਇਆਗਾ ਪੈਂਤੀ ਕੁ ਮਿੰਟ ਹੋਇਆ ਪੰਜ ਵੱਜ ਕੇ। ਤੇ ਤੇ ਚਲੋ ਜੀ, ਅਸੀਂ ਚੱਲਦੇ ਆ ਤੇ ਫਿਰ ਆ ਕੇ ਮਿਲਦੇ ਆ। ਦਿਨ ਦੀ ਸ਼ੁਰੂਆਤ ਗੁਰਦੁਆਰਾ ਸਾਹਿਬ ਤੋਂ, ਬਰਥਡੇ ਦਾ ਦਿਨ ਅੱਜ ਜਸ਼ਨ ਦਾ। ਤੇ ਬਾਕੀ ਜੀ ਅੱਗੇ ਅੱਗੇ ਆਪਾਂ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ।
ਇਹ ਗੱਲ ਮੈਂ ਇਹ ਮੇਰੇ ਵਿਚਾਰ ਆਹ ਹੋਵੇਗਾ ਜੀ, ਆਹ ਹੋਵੇਗਾ, ਆਹ ਹੋਵੇਗਾ। ਅਸੀਂ ਜੋ ਆਪਣੇ ਮਾਈਂਡ ਵਿੱਚ ਖਿਆਲ ਚੱਲਦੇ ਆ, ਵਿਚਾਰ ਚੱਲਦੇ ਆ, ਉਹਨਾਂ ਤੇ ਤਾਂ ਬਹੁਤਾ ਧਿਆਨ ਨਹੀਂ ਚਾਹੀਦਾ। ਪਰ ਮੈਂ ਆਪ ਜੀ ਨੂੰ ਇੱਕ ਤਜਰਬੇ ਦੀ ਗੱਲ ਦੱਸਦਾ, ਗੱਲ ਕੀਤੀ ਹੈ ਵੀ ਜੇ ਅਸੀਂ ਸ਼ਾਮ ਨੂੰ ਥੋੜਾ ਯਾਦ ਕਰਕੇ ਸੌਵਾਂਗੇ ਤਾਂ ਰਾਤ ਨੂੰ, ਸਵੇਰੇ ਇੱਕ ਕੰਮ ਖੁੱਲ੍ਹਣ ਤੋਂ ਪਹਿਲਾਂ ਤੁਹਾਡਾ ਯਾਦ ਆਵੇਗਾ। ਇਹ ਪੱਕੀ ਗੱਲ ਹੈ, ਕਿਉਂਕਿ ਜਿਹੜਾ ਖਿਆਲ ਲੈ ਕੇ ਅਸੀਂ ਅੱਖ ਬੰਦ ਕਰਕੇ ਸੌਂ ਜਾਂਦੇ ਹਾਂ, ਸਵੇਰੇ ਸਭ ਤੋਂ ਪਹਿਲਾਂ ਉਹੀ ਖਿਆਲ ਸਾਨੂੰ ਆਵੇਗਾ ਹੀ ਆਵੇਗਾ। ਉਹ ਭਾਵੇਂ ਅਸੀਂ ਕਿਸੇ ਚਿੰਤਾ ਦੇ ਨਾਲ ਸੰਬੰਧਿਤ ਖਿਆਲ ਨੂੰ ਦੁਹਰਾ ਰਹੇ ਹਾਂ, ਚਾਹੇ ਅਸੀਂ ਕਿਸੇ ਰਿਸ਼ਤੇਦਾਰ ਦੇ ਬਾਰੇ ਸੋਚ ਰਹੇ ਹਾਂ, ਆਪਣੇ ਪਰਿਵਾਰ ਦੇ ਕਿਸੇ ਮੈਂਬਰ ਬਾਰੇ ਸੋਚ ਰਹੇ ਹਾਂ, ਜਾਂ ਜਿਸ ਨੂੰ ਅਸੀਂ ਨਫ਼ਰਤ ਕਰਦੇ ਹਾਂ ਉਸ ਬੰਦੇ ਬਾਰੇ ਸੋਚ ਰਹੇ ਹਾਂ, ਜਿਹੜਾ ਵੀ ਖਿਆਲ ਐਂਡ ਤੇ ਹੋਵੇਗਾ, ਸਾਨੂੰ ਨੀਂਦ ਆ ਗਈ ਸਵੇਰੇ ਉਹ ਚੇਤੇ ਆਵੇਗਾ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਉਹ ਖਿਆਲ ਚੇਤੇ ਆਵੇਗਾ।
ਆਪਾਂ ਕਈ ਵਾਰੀ ਪ੍ਰੋਬਲਮ ਦੇ ਵਿੱਚ ਹੋਈਏ, ਆਪਾਂ ਪਏ ਹੈ, ਸੋਚ ਰਹੇ ਹਾਂ ਕਿਵੇਂ ਹੱਲ ਹੋਵੇਗਾ ਜੋ ਪ੍ਰੋਬਲਮ ਪੈਦਾ ਹੋਈ ਹੈ। ਇੰਜ ਸੋਚਦੇ ਸੋਚਦੇ ਨੀਂਦ ਆ ਗਈ ਤੇ ਜਦੋਂ ਸਵੇਰੇ ਜਾਗਦੇ ਉਹ ਸਾਰਾ ਕੁਝ ਸਾਹਮਣੇ ਖੜਾ ਹੁੰਦਾ, ਉੱਠਣ ਸਾਰ ਸਾਰਾ ਕੁਝ ਸਾਹਮਣੇ। ਤੇ ਜੇ ਖੁਦਾ ਨੂੰ ਚੇਤੇ ਕੀਤਾ ਹੋਵੇਗਾ ਵਾਹਿਗੁਰੂ, ਤਾਂ ਸਭ ਤੋਂ ਪਹਿਲਾਂ ਉਹ ਚੇਤੇ ਆਵੇਗਾ। ਮੈਂ ਆਪ ਜੀ ਦੇ ਨਾਲ ਨਾ ਕਿਸੇ ਵਿਦਵਾਨ ਦੀਆਂ ਇੱਕ ਦੋ ਗੱਲਾਂ ਸਾਂਝੀਆਂ ਕਰਦਾ ਜੋ ਗੁਰਬਾਣੀ ਦੇ ਆਧਾਰਿਤ ਨੇ, ਗੁਰਬਾਣੀ ਦੀ ਕਸਵੱਟੀ ਤੇ ਖਰੀਆਂ ਉਤਰਦੀਆਂ।
ਲਓ ਜੀ, ਹਾਂ ਵਾਲ ਆਏ ਸੈੱਟ ਨਹੀਂ ਹੋਏ, ਦੁਬਾਰੇ ਗਿੱਲੇ ਕਰਕੇ ਵਾਲ ਹੀ ਹੈਗਾ। ਲਓ ਜੀ, ਜਸ਼ਨੇ ਦਾ ਦੇਖੋ ਕੁੜਤਾ ਪਜਾਮਾ ਐ ਸਮਾਇਆ ਸਾਡੇ ਮੁੰਡੇ ਨੇ। ਉਹ ਬੈਲੀ ਜੀ ਨਾਲ ਤਾਂ ਸੋਹਣਾ ਲੱਗੂਗਾ, ਕਹਿੰਦਾ ਹੱਥ ਨੇ ਪਾਉਂਗਾ ਉਹ। ਦੱਸਿਓ ਸਾਰੇ ਜਣੇ ਕਿਵੇਂ ਲ- ਹਜੇ ਬਲੈਣ ਵੀ ਨਹੀਂ ਪਾਈ, ਆਖਿਆ ਸੀ ਬਲੈਣ ਪਾ ਲਈ, ਕੱਢ ਕੇ ਦਿੱਤੀ ਸੀਗੀ। ਤੇ ਚਲੋ ਜੀ, ਮੈਂ ਬੋਕਰ ਮਾਰਦਾ, ਹਜੇ ਗੋਹਾ ਕੂੜਾ ਪਿਆ ਗਾ। ਤੇ ਬਾਕੀ ਦੱਸਿਓ ਸਾਰੇ ਜਣੇ ਜਸ਼ਨੇ ਦਾ ਕਿਵੇਂ ਲੱਗਦਾ ਕੁੜਤਾ ਪਜਾਮਾ। ਖੜ ਜਾ। ਲਓ ਜੀ, ਤੇ ਹੁਣ ਐਂ ਕਰ, ਇਹਨਾਂ ਨੂੰ ਕਰਦੇ ਚੇਂਜ ਤੇ ਵਰਦੀ ਪਾ ਲਾ ਪੁੱਤ, ਨਹਾਤਾ ਤਾਂ ਹੈਗਾ ਹੀ ਆ, ਪ੍ਰੈਸ ਕਰੀ ਪਈ ਆ। ਚੰਗਾ, ਬਸ ਮੈਂ ਪੰਦਰਾਂ ਦਸ ਮਿੰਟਾਂ ਚ ਆ ਜੂੰਗੀ ਤੇ ਰੋਟੀ ਬਣਾ ਦੂੰ ਤੁਹਾਡੀ ਆ ਕੇ, ਠੀਕ ਆ? ਖਾ ਲਾ ਬਦਾਮ ਉਹਨੇ। ਚਲੋ ਜੀ, ਆਪਾਂ ਆਪਦਾ ਚੱਕ ਬੋਕਰ ਚੱਕੀਏ ਦਾ ਉਹਦਾ, ਫਿਰ ਗੋਹਾ ਕੂੜਾ ਸਿੱਟੀਏ ਤੇ ਚਾਹ ਕਰੀਏ। ਤੇ ਬਸ ਆਪਣੇ ਕੋਲ ਪੰਦਰਾਂ ਮਿੰਟ ਆ, ਪੰਦਰਾਂ ਮਿੰਟਾਂ 'ਚ ਇੰਨਾ ਕੰਮ ਕਰਨਾ ਆਪਾਂ ਭੱਜ ਭੱਜ ਕੇ। ਤੇ ਬਾਹਰ ਤਾਂ ਮੰਮੀ ਲਾਈ ਜਾਂਦੇ, ਘਰੇ ਘਰੇ ਲਾਉਣੀ ਆ ਮੈਂ। ਤੇ ਚਲੋ ਜੀ, ਗੁਰਦੁਆਰਾ ਸਾਹਿਬ ਜਾਇਓ। ਜਸ਼ਨ ਜਸ਼ਨੇ ਦਾ ਮਨ ਫਿਰ ਗਿਆ, ਆਉਂਦਾ ਮੈਨੂੰ ਆਦਾ, ਕਹਿੰਦਾ ਮੰਮੀ ਮੈਂ ਰੋਜ਼ ਨਾ ਆ ਜਾਇਆ ਕਰਾਂ। ਇਹ ਤੇ ਭਰੰਡ ਲੜ ਗਈ ਜੀ ਆਉਂਦੇ ਦੇ, ਇੱਕਦਮ ਵੱਜੀ ਆ ਕੇ ਗੋਡੇ 'ਚ ਸਕੂਟਰੀ ਤੇ, ਤੇ ਦੰਦੀ ਜੀ ਵੱਢੀ ਆ ਤੇ ਸੁੱਜ ਸੁੱਜ ਗਿਆ ਜਸ਼ਨ ਥੋੜਾ ਜਿਹਾ।
ਮੱਚੀ ਜਾਂਦਾ।
ਚੱਲ ਕੋਈ ਨਹੀਂ, ਇਹ ਬਰਥਡੇ ਗਿਫਟ ਆ ਤੇਰਾ। ਕਹਿੰਦੇ ਭਰੰਡ ਲੜਨੀ ਵੀ ਚੰਗੀ ਹੁੰਦੀ ਹੈ, ਕਹਿੰਦੇ ਜਿਹੜੇ ਹਾਰਟ ਅਟੈਕ ਨਹੀਂ ਆਉਂਦਾ ਉਹਨੂੰ, ਕੋਈ ਵੀ ਦੂਸ ਦੂਜੀ ਦੂਜੀ ਬਿਮਾਰੀ ਹੁੰਦੀ ਹੈ ਜਿਹੜੀ ਉਹ ਨਹੀਂ ਲੱਗਦੀ, ਕਾਹਨੂੰ ਨਾਂ ਲੈਣਾ।
ਹਾਰਟ ਅਟੈਕ ਨਹੀਂ
ਤੇ ਬਾਕੀ ਕੋਈ ਹੋ ਕੋਈ ਉਹਨੂੰ ਉਹ ਨਹੀਂ ਹੁੰਦਾ ਵੀ ਆ ਜਿਹੜੇ ਸਾਲ 'ਚ ਭਰੰਡ ਲੜਦੀ ਹੈ। ਤੇਰੇ ਜਨਮ ਦਿਨ ਦੇ ਪਹਿਲੇ ਦਿਨ ਹੀ ਲੜ ਗਈ, ਹੁਣ ਤੇਰਾ ਸ- ਸਾਰਾ ਚੌਦਵਾਂ ਸਾਲ ਤੈਨੂੰ ਕੋਈ ਉਹ ਨਹੀਂ, ਬੁਖਾਰ ਵੀ ਨਹੀਂ ਹੁੰਦਾ ਜਸ਼ਨ, ਠੀਕ ਨਹੀਂ?
ਨਹੀਂ ਹੁੰਦਾ ਬੁਖਾਰ ਵੀ।
ਹਾਂ, ਚਲੋ ਜੀ, ਮੈਂ ਕਰਾਂ ਕੰਮ। ਲਓ ਜੀ, ਤਿਆਰ ਕਰਤਾ ਆਪਾਂ, ਜਸ਼ਨ ਰੈਡੀ ਹੋ ਗਿਆ, ਆਪ ਹੀ ਹੋ ਗਿਆ ਤਾਂ ਵਿਚਾਰਾ। ਵਰਦੀ ਵੁਰਦੀ ਮੈਂ ਇਹਦੀ ਪ੍ਰੈਸ ਕਰ, ਤੜਕੇ ਮੈਂ ਚਾਹ ਮੈਂ ਕਿਹਾ ਉਹਨੇ ਠਰਦੀ ਆ ਤੇ ਉਹਨੇ ਮੈਂ ਕਿਹਾ ਮੈਂ ਇਹਦੀ ਵਰਦੀ ਪ੍ਰੈਸ ਕਰਾਂ, ਵਰਦੀ ਵੁਰਦੀ ਪ੍ਰੈਸ ਕਰੀ। ਤੇ ਕੱਲ ਇਹ ਟੋਫੀਆਂ ਲਿਆਏ ਨੇ ਦੋ ਪ੍ਰਕਾਰ ਦੀਆਂ, ਹਜੇ ਕਹਿੰਦਾ ਵੀ ਕਾਲੇ ਥੋੜੀਆਂ ਰਹਿਣਗੀਆਂ। ਤੇ ਇਹਦਾ ਡੈਡੀ ਆਖੀ ਜਾਂਦਾ, ਕਹਿੰਦਾ ਕੋਈ ਨਹੀਂ ਜਾਂਦਾ, ਇੱਕ ਪੈਕ ਹੋਰ ਲੈ ਲਈ। ਤੇ ਚਲੋ ਜੀ, ਜਵਾਕਾਂ ਨੂੰ ਹਨਾ ਚਾਅ ਹੁੰਦਾ, ਆਹੀ ਉਮਰ ਹੁੰਦੀ ਹੈ ਜਵਾਕਾਂ ਨੂੰ ਚਾਅ ਹੁੰਦਾ ਬਰਥਡੇ ਬਰਥਡੇ। ਬਾਕੀ ਇਹਦੇ ਸਾਰੇ ਜਿਹੜੇ ਦੋਸਤ ਮੁੰਡੇ ਪੜ੍ਹਦੇ ਆ ਨਾਲ, ਉਹ ਹਨਾ ਆਦੇ ਜਨਮ ਦਿਨ ਵੀ ਹੁਣ ਹੱਥ ਨੇ ਵੀ ਆਦਾ ਉਹਨਾਂ ਨਾਲ ਪਾਰਟੀ ਕਰੂੰਗਾ ਆਦਾ ਮੈਂ। ਉਹ ਕੇਕ ਵਗੈਰਾ ਤਾਂ ਨਹੀਂ ਅਸੀਂ ਕੱਟਦੇ ਜੀ। ਤੇ ਚਲੋ ਗੁਰਦੁਆਰਾ ਸਾਹਿਬ ਜਾਏ ਹਨਾ, ਬਾਕੀ ਜਸ਼ਨ ਆਪਦਾ ਦੋਸਤਾਂ ਨਾਲ, ਪ੍ਰੀਤ ਹੋਰਾਂ ਨੂੰ ਤੇ ਉਹਨਾਂ ਨਾਲ ਖਾ ਪੀ ਆਊਗਾ ਕੁਛ ਨਾ ਕੁਛ। ਤੇ ਬਾਕੀ ਜੀ ਉਹ ਹੁੰਦਾ ਹਨਾ ਵੀ ਆਪਾਂ ਨੂੰ ਜਵਾਕਾਂ ਨੂੰ ਚਾਅ ਹੁੰਦਾ ਉਮਰ ਦੇ ਵਿੱਚ, ਆਪਣੇ ਤਾਂ ਸਾਰੇ ਨਾ ਪਹਿਲਾਂ ਨਾ ਹੀ ਸਾਡੇ ਵਰਗਿਆਂ ਦਾ ਕਿਸੇ ਨੇ ਜਨਮ ਦਿਨ ਬਣਾਇਆ ਆ ਤੇ ਅੱਜ ਤੱਕ ਨਹੀਂ ਬਣਾਇਆ। ਪੰਦਰਾਂ ਸਾਲ ਵਿਆਹ ਨੂੰ ਵੀ ਹੋ ਗਏ ਮੇਰਾ, ਤਾਂ ਅੱਜ ਤੱਕ ਕਿਸੇ ਨੂੰ ਯਾਦ ਹੀ ਨਹੀਂ ਵੀ ਮੇਰਾ ਜਨਮ ਦਿਨ ਕਿਤੇ। ਮੈਂ ਮੈਨੂੰ ਜਾਂ ਤਾਂ ਰਮਣੇ ਵਿਸ਼ ਕਰਦੀ ਹੁੰਦੀ ਹੈ ਜਾਂ ਮੇਰਾ ਭਰਾ, ਬਸ ਦੋ ਜਣੇ ਹੁੰਦੇ ਆ ਇਹ ਜਿਹੜੇ ਤੇ ਕਹਿੰਦੇ ਹੁੰਦੇ ਆ ਵੀ ਜਨਮ ਦਿਨ ਹੁੰਦਾ, ਵੀ ਹੈਪੀ ਬਰਥਡੇ ਭੇਜਦੇ ਹੁੰਦੇ ਆ ਮੈਨੂੰ। ਵੀ ਅੱਜ ਤੱਕ ਮੈਨੂੰ ਕਿਸੇ ਨੇ ਹੈਪੀ ਬਰਥਡੇ ਨਹੀਂ ਕਿਹਾ ਮੇਰੇ ਜਨਮ ਦਿਨ ਤੇ। ਤੇ ਚਲੋ ਜੀ, ਮੈਂ ਇਹਨਾਂ ਦੀ ਰੋਟੀ ਰੈਡੀ ਕਰਦਾ ਤੇ ਆ ਬੈਗ ਚ ਪਾ ਲਾ। ਹੂੰ ਲੈ ਹੋਰ ਮੈਂ ਰੋਟੀ ਬਣਾਵਾਂ ਤੁਹਾਡੀ ਦਵਾ ਦਾ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਤੁਹਾਨੂੰ ਸਵੇਰ ਦੇ ਹੁਣ ਮਿਲ ਰਹੇ ਆ। ਤੇ ਪਹਿਲਾਂ ਹਨੇਰੀ ਆ ਗਈ ਦੋ ਕੁ ਵਜੇ ਤੇ ਹਨੇਰੀ ਨੇ ਬੁਰਾ ਹਾਲ ਕਰਤਾ ਅੱਜ ਤਾਂ। ਨਹੀਂ ਅੱਗੇ ਮੈਂ ਕਦੇ ਨਹੀਂ ਸ਼ਾਮ ਨੂੰ ਝਾੜੂ ਲਾਇਆ, ਮੈਂ ਲਾਉਂਦੀ ਹੁੰਦੀ ਸ਼ਾਮ ਨੂੰ ਝਾੜੂ, ਤੇ ਕਿਉਂਕਿ ਸ਼ਾਮ ਨੂੰ ਝਾੜੂ ਲਾਇਆ ਮਾੜਾ ਹੁੰਦਾ, ਚੰਗਾ ਨਹੀਂ ਹੁੰਦਾ। ਤੇ ਪਰ ਅੱਜ ਤਾਂ ਬੁਰਾ ਹਾਲ ਕਰਤਾ। ਰੇਤਾ ਚੈੱਕ ਕਰੋ ਕਿੰਨਾ ਗਾ, ਤੇ ਪਸ਼ੂਆਂ ਵਾਲਾ ਸਾਰਾ ਰੇਤਾ ਇੱਧਰ ਆ ਗਿਆ ਗਾਂਹ। ਤੇ ਲਾਉਣਾ ਪਊਗਾ ਝਾੜੂ, ਕਿਉਂਕਿ ਮੰਜੇ ਮੁੰਜੇ ਡਾਵਾਂਗੇ, ਰਾਤ ਬਰਾਤੇ ਆ ਗਈ ਹਵਾ ਤੇ ਸਾਰਾ ਆਪਦੇ ਉੱਤੇ ਪੈਣਾ। ਤੇ ਬਸ ਜੀ ਜਨਮ ਦਿਨ ਜਸ਼ਨੇ ਨੇ ਇਹਨਾਂ ਨੂੰ ਪ੍ਰੀਤ ਵਰਗਿਆਂ ਨੂੰ ਲਿਆਤੀ ਸੀ ਕੋ- ਕੋਕ, ਤੇ ਇਹਨਾਂ ਨੇ ਕੁਰਕੁਰੇ ਵਗੈਰਾ ਖਾ ਲਏ ਜਿਹੜਾ ਇਹਨਾਂ ਨੇ ਖਾਣਾ ਸੀ ਮਨਪਸੰਦ ਆ। ਤੇ ਦੋ ਦੇ ਜਸ਼ਨ ਦੇ ਦੋਸਤ ਆਏ ਸੀਗੇ ਜਿਹੜੇ ਉਹਦੇ ਨਾਲ ਕਲਾਸ 'ਚ ਪੜ੍ਹਦੇ ਆ, ਤੇ ਉਹ ਉਹਨਾਂ ਨੇ ਬਸ ਜਵਾਕਾਂ ਨੇ ਆਪਦੀ ਪਾਰਟੀ ਕਰ ਲਈ ਬਹਿ ਕੇ। ਤੇ ਕੇਕ ਵਗੈਰਾ ਆਪਾਂ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਨਹੀਂ ਕੱਟਦੇ, ਤੇ ਕੇਕ ਆਪਾਂ ਨਹੀਂ ਕੱਟਿਆ। ਤੇ ਬਾਕੀ ਤੁਸੀਂ ਆਖੋਗੇ ਕੂੜਾ ਗਾਂਹ ਨੂੰ ਲਈ ਜਾਂਦੇ ਹੋ, ਲੋਕ ਤਾਂ ਕੂੜਾ ਬਾਹਰ ਕੱਢਦੇ ਹੁੰਦੇ, ਤੁਸੀਂ ਇੱਧਰ ਨੂੰ ਲਈ ਜਾਂਦੇ ਹੋ, ਕਿਉਂਕਿ ਜੀ ਹਵਾ ਚੱਲ ਰਹੀ ਹੈ ਇੱਧਰ, ਜਿੱਧਰ ਨੂੰ ਜਾਂਦਾ ਉੱਧਰ ਨੂੰ ਲੈ ਚੱਲਾਂਗੇ। ਹਵਾ ਦਿਖਾਓ ਕਿੰਨੀ ਜ਼ਿਆਦਾ। ਤੇ ਕੁਛ ਕੁ ਵੇਲਾ ਹੋ ਗਿਆ ਜੀ ਆਪਾਂ ਨੂੰ ਫਲੀਆਂ, ਅੱਜ ਆਪਾਂ ਬਣਾਵਾਂਗੇ ਫਲੀਆਂ ਦੀ ਸਬਜ਼ੀ, ਕਿਉਂਕਿ ਫਲੀਆਂ ਤੁਹਾਨੂੰ ਪਤਾ ਜਦੋਂ ਡੂੰਗਣ ਤੇ ਤੋੜਨ ਤੇ ਕਿੰਨਾ ਜ਼ਿਆਦਾ ਟਾਈਮ ਲੱਗਦਾ ਹਨਾ, ਫਿਰ ਚੀਰਨ ਤੇ ਤੇ ਬਸ ਚੀਰ ਚੂਰ ਕੇ ਰੱਖਦੀ ਆ ਮੈਂ। ਤੇ ਸਬਜ਼ੀ ਸੁਬਜ਼ੀ ਵਾਲਾ ਕੰਮ ਚੀਰਾ ਚਰਾਈ ਨਿਬੇੜ ਨਿਬੇੜ ਕੇ ਫਿਰ ਸਾਢੇ ਪੰਜ ਭਾਂਡੇ ਚੱਕੇ ਅੱਜ। ਤੇ ਬਸ ਹੁਣ ਝਾੜੂ ਲਾ ਕੇ ਸਾਰੇ ਫਿਰ ਧਰਦੀ ਆ ਸਬਜ਼ੀ। ਤੇ ਬੱਚਾ ਪਾਰਟੀ ਨਿੱਕੀ ਆਪਣੀ ਉਹ ਬੈਠੀ ਟਰੈਕਟਰ ਤੇ, ਪ੍ਰੀਤ ਵੀਡੀਓ ਬਣਾ ਰਹੀ ਹੈ ਤੇ ਜਸ਼ਨ ਆਪਦੇ ਦੋਸਤਾਂ ਨੂੰ ਛੱਡਣ ਗਿਆ। ਪ੍ਰੀਤ ਉਹਨਾਂ ਨੂੰ ਕਿੱਧਰ ਗਿਆ?
ਨਹੀਂ, ਖੇਤ ਵਗ ਗਿਆ ਦੁਬਾਰ ਤੋਂ।
ਦੁਬਾਰੇ ਖੇਤ ਵਗ ਗਿਆ।
ਹੂੰ।
ਠੀਕ ਹੈ, ਚਲੋ ਜੀ ਲਾ ਲਈਏ ਝਾੜੂ ਆਪਾਂ। ਲਓ ਜੀ, ਅੱਜ ਜਸ਼ਨ ਦਾ ਜਨਮ ਦਿਨ ਕਾਹਦਾ, ਪੂਰੀ ਰੌਣਕ ਲੱਗ ਰਹੀ ਹੈ ਘਰੇ ਹਨਾ ਪ੍ਰੀਤ?
ਹੂੰ।
ਖੇਡੀ ਜਾਂਦੇ ਜਵਾਕ ਸਾਰੇ। ਤੂੰ ਖੇਡਦਾ ਨੀ ਨਾਲ?
ਕਿਉਂ
हम खेल रहे हैं ना बहुत ज्यादा।
ਮੁੰਡਿਆਂ ਦੇ ਨਾਲ ਨਹੀਂ ਖੇਡਦੀਆਂ? ਸਿਆਣੀਆਂ ਸਾਡੀਆਂ ਧੀ ਰਾਣੀਆਂ ਬਾਹਲੀਆਂ। ਉਹ ਵੀ ਭਰਾ ਹੀ ਆ ਪੁੱਤ।
ਨਹੀਂ।
ਐ ਪਤਾ ਹਾਰ ਜੂਗੀ, ਤਾਸ਼ ਖੇਡਦੇ ਹੈ।
ਲਓ ਜੀ, ਆਪਾਂ ਅੱਜ ਫਲੀਆਂ ਦੀ ਬਣਾਵਾਂਗੇ ਤੇ ਇਹ ਲਗਭਗ ਸਾਰਿਆਂ ਦੀ ਮਨਪਸੰਦ ਸਬਜ਼ੀ ਹੁੰਦੀ ਹੈ, ਸਭ ਦੀ ਫੇਵਰਟ ਹੁੰਦੀ ਹੈ।
ਮੈਂ ਤਾਂ ਖੇਡਣਾ ਹੈ ਕੋਈ।
ਮੈਨੂੰ ਨਹੀਂ ਲੱਗਦਾ ਇਹੋ ਜਿਹਾ ਕੋਈ ਹੋਊਗਾ ਜਿਹਦੀ ਇਹ ਸਬਜ਼ੀ ਫੇਵਰਟ ਨਹੀਂ ਹੁੰਦੀ। ਮੈਂ ਹਾਂ ਪੁੱਤ।
ਮਾਸੀ, ਕਈਆਂ ਦੇ ਨਾ ਰਸਗੁੱਲੇ ਫੇਵਰੇਟ ਨਹੀਂ ਹੁੰਦੇ।
ਰਸਗੁੱਲੇ ਕਿਹਦੇ ਨਹੀਂ ਫੇਵਰਟ ਹੁੰਦੇ? ਸਭ ਦੇ ਹੁੰਦੇ ਆ।
ਓਏ,
ਤੇ ਖੁੱਲੀ ਡੁੱਲੀ ਬਣਾਵਾਂਗੇ ਜੀ ਵਧੀਆ, ਕਿਉਂਕਿ ਤੁਹਾਨੂੰ ਪਤਾ ਜਵਾਕ ਰੱਜ ਕੇ ਰੋਟੀ ਖਾ ਲੈਣ ਹਨਾ।
ਕੀ ਖੇਡਣਾ ਹੈ ਸਨਾ?
ਆਪਣੇ ਜਸ਼ਨ ਵੀ ਤੇ ਪ੍ਰੀਤ ਵੀ ਸੁੱਖਣਾ ਗੱਭਰੂ ਆ, ਮਟਿਆਰ ਹੈ, ਤੇ ਤੇ ਤਾਂ ਕਰਕੇ ਪੂਰੀ ਆਦੇ ਹੁੰਦੇ ਵਧੀਆ ਰੋਟੀ ਖਾਂਦੇ ਆ, ਸਬਜ਼ੀ ਖੁੱਲੀ ਖੁੱਲੀ ਖਾਂਦੇ ਆ ਵਧੀਆ।
ਭਾਬੀ ਦਾ।
ਤੇ ਤਾਂ ਕਰਕੇ ਆਪਾਂ ਖੁੱਲੀ ਟਾਈਮ ਮੈਂ ਕਿਹਾ ਚਲੋ ਵੀ ਵੱਧ ਲੱਗ ਜੇ ਬਣਾਉਂਦੀ, ਸਬਜ਼ੀ ਬਣਾਵਾਂਗੇ ਤਾਂ ਵਾਧੂ ਵਧੀਆ ਬਣਾਵਾਂਗੇ, ਕਿਉਂਕਿ ਇਹ ਸਾਰਿਆਂ ਨੂੰ ਵਧੀਆ ਲੱਗਦੀ ਹੈ। ਤੇ ਰੱਜਵੀਂ ਖਾਵਾਂਗੇ। ਤੇ ਆ ਜਾਓ ਜੀ, ਜਿਹਨੇ ਫਲੀਆਂ ਦੀ ਸਬਜ਼ੀ ਖਾਣੀ ਹੈ। ਚਲੋ ਜੀ, ਕੇਰਾਂ ਲੱਗੂਗਾ ਟਾਈਮ ਆਪਾਂ ਨੂੰ। ਤੇ ਲਓ ਜੀ, ਮੈਂ ਲੱਗ ਗਈ ਸੀ ਆਟਾ ਗੁੰਨਣ, ਧਰ ਲਿਆ ਆਪਾਂ ਦੁੱਧ ਗਰਮ। ਤੇ ਸਬਜ਼ੀ ਆਪਣੀ ਦੇਖੋ ਕਿੱਡੀ ਵਧੀਆ ਬਣੀ, ਪ੍ਰੀਤ ਜੀ ਕਰਦਾ ਖਾਣ ਨੂੰ।
ਹੂੰ।
ਤੇ ਸਬਜ਼ੀ ਰੈਡੀ ਹੈ ਜੀ ਆਪਣੀ। ਤੇ ਬਸ ਆਟਾ ਗੁੰਨਦੇ ਨਾਲ ਮੇਰਾ ਆਟਾ ਗੁੰਨਦੇ ਗੁੰਨਦੇ ਦੁੱਧ ਗਰਮ ਹੋ ਜਾਊਗਾ। ਤੇ ਮੌਸਮ ਸੋਹਣਾ ਅੱਜ ਪ੍ਰੀਤ ਹਨਾ, ਮੁੜਕਾ ਨਹੀਂ ਆਉਂਦਾ ਇੰਨਾ ਪਸੀਨਾ, ਹਵਾ ਚੱਲੀ ਜਾਂਦੀ ਹੈ ਵਧੀਆ।
ਹੂੰ।
ਤੇ ਅੱਜ ਆਪਣੀ ਨਿੱਕੀ ਵੀਡੀਓ ਦੇ ਵਿੱਚ ਹੀ ਨਹੀਂ ਆਉਂਦੀ ਜਿੱਤੋਂ ਉਹ ਟਰੈਕਟਰ ਕੋਲੇ ਤੁਰੀ ਫਿਰਦੀ ਹੈ। ਕਿੱਧਰ ਗਈ
ਉਹ ਬੈਠੀ ਮੰਜੇ ਤੇ।
ਜੱਸੂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜਸ਼ਨ ਆ ਗਿਆ ਕਿ ਛੱਡਿਆ ਉਹਨਾਂ ਨੂੰ?
ਹੂੰ।
ਮੈਂ ਇਹਨੂੰ ਆਖਿਆ, ਮੈਂ ਕਿਹਾ ਵੀ ਆਹ ਮੈਂ ਜਿਹੜੇ ਦੋਸਤ ਆਏ, ਮੈਂ ਕਿਹਾ ਮੈਂ ਕਿਹਾ ਚਲੋ ਵੀਡੀਓ ਚ ਲਾਉਂਗੀ। ਤੇ ਘਰੇ ਸੰਗਦੇ ਨੇ ਜੀ, ਘਰੇ ਬੈਠਾ ਨੇ। ਆਖਿਆ ਬੈਠ ਚ ਚਲੋ ਜਿਹੜਾ ਖਾਣਾ ਪੀਣਾ ਹੈ ਬੈਠ ਕੇ ਬਹਿ ਕੇ ਖਾ ਲਓ। ਮੰਮੀ ਮੈਨੂੰ ਤਾਂ ਸੰਗ ਆਉਂਦੀ ਹੈ, ਖੇਤ ਵਗ ਗਿਆ ਉੱਥੇ ਡੈਡੀ ਹੋਰਾਂ ਕੋਲੇ, ਉੱਥੇ ਜਾ ਕੇ ਉਹ ਕਰਿਆ। ਤੇ ਚੱਲ ਮੈਂ ਕਿਹਾ ਜਾ ਵੜਾ ਉੱਥੇ, ਸੰਗਦਾ ਜੀ ਘਰੇ ਤੇ ਸੰਗ ਵਾਲੀ ਮੰਨਦਾ ਆਪਦੇ ਡੈਡੀ ਵਾਂਗੂ। ਤਾਂ ਹੀ ਇਹ ਕਈ ਭੈਣਾਂ ਆਖ ਦਿੰਦੀਆਂ ਕਿ ਗੁਰਪ੍ਰੀਤ ਵੀਰਾ ਕੈਮਰੇ ਸਾਹਮਣੇ ਘੱਟ ਆਉਂਦੇ, ਕਿਉਂਕਿ ਜੀ ਸੰਗਦੇ ਆ ਦੋਨੇ ਪਿਓ ਪੁੱਤ ਇੱਕੋ ਜਿਹੇ, ਬਹੁਤ ਜ਼ਿਆਦਾ ਸੰਗਦੇ ਆ। ਤੇ ਬਰਥਡੇ ਬੋਏ, ਓ ਬਰਥਡੇ ਬੋਏ,
ਬਰਥਡੇ ਦਾ ਬਣਾਇਆ ਨਹੀਂ ਇਹਨੇ ਆਪਦਾ।
ਬਸ ਆਈ ਬਣਾ ਲਿਆ ਇਹਨੇ ਟੁੱਟਿਆ ਫੁੱਟਿਆ ਬਰਥਡੇ। ਤੇ ਰਿੰਮੀ ਦੀਦੀ ਦਾ ਫੋਨ ਆਇਆ ਜੀ, ਉਹਨਾਂ ਨੇ ਬਰਥਡੇ ਵਿਸ਼ ਕੀਤਾ ਜਸ਼ਨ ਨੂੰ, ਫੋਨ ਤੇ ਗੱਲ ਕਰੀ ਜਸ਼ਨ ਦੇ ਨਾਲ। ਤੇ ਬਹੁਤ ਬਹੁਤ ਧੰਨਵਾਦ ਭੈਣ ਦਾ ਜੀ ਹਨਾ, ਮੋਹਾਲੀ ਤੋਂ ਨੇ ਆਪਣੇ ਰਿੰਮੀ ਦੀਦੀ। ਤੇ ਬਾਕੀ ਜੀ ਹਨਾ ਵਧੀਆ ਲੱਗਦਾ ਜਦੋਂ ਕੋਈ ਭੈਣ ਭਰਾ ਵਧੀਆ ਮੋਹ ਕਰਦਾ ਹਨਾ।
ਪਹਿਲਾਂ ਹੁੰਦਾ।
ਤੇ ਆਪਣੇ ਗੁਰਚਰਨਜੀਤ ਦੀਦੀ ਬਠਿੰਡੇ ਤੋਂ, ਉਹ ਵੀ ਕਹਿੰਦੇ ਸੀ ਮੇਰਾ ਨਾਂ ਲੈ ਜਾਓ ਵਲੌਗ ਦੇ ਵਿੱਚ। ਲੋ ਜੀ, ਆਪਾਂ ਦੀਦੀ ਦਾ ਵੀ ਨਾਂ ਲੈਤਾ। ਬਾਕੀ ਸਾਰੇ ਜਣਿਆਂ ਨੇ, ਬਹੁਤ ਜਣਿਆਂ ਨੇ ਬਰਥਡੇ ਵਿਸ਼ ਕੀਤਾ ਹਨਾ, ਇੰਸਟਾਗ੍ਰਾਮ ਤੇ ਮੈਂ ਸਟੋਰੀ ਲਾਈ ਸੀ, ਸਾਰਿਆਂ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਜੀ, ਜਿਨ੍ਹਾਂ ਨੇ ਮੇਰੇ ਬੇਟੇ ਨੂੰ ਹਨਾ ਬਲੈਸਿੰਗ ਦਿੱਤੀਆਂ, ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ। ਤੇ ਸਾਰੇ ਜਣੇ ਅਰਦਾਸ ਕਰਿਓ ਹਨਾ ਮੇਰੇ ਮੇਰੇ ਪੁੱਤ ਨੂੰ ਕਾਮਯਾਬੀ ਮਿਲੇ, ਤੰਦਰੁਸਤੀ ਬਖਸ਼ੇ ਵਾਹਿਗੁਰੂ।
ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਹਨਾ, ਜਿਹੜੇ ਸਾਨੂੰ ਸਪੋਰਟ ਕਰਦੇ ਆ। ਥੋੜਾ ਜਿਹਾ ਐਕਟਿਵ ਫੁੱਫੜ ਜੀ ਦਾ ਕਰਕੇ ਜੀ ਆਪਾਂ ਕੇਕ ਵਗੈਰਾ ਨਹੀਂ ਕੱਟਿਆ, ਤਾਂ ਨਹੀਂ ਕੇਕ ਕੱਟਣਾ ਸੀਗਾ, ਪਰ ਚਲੋ ਵਾਹਿਗੁਰੂ ਸੁੱਖ ਸਾਂਦ ਰੱਖੇ ਹਨਾ, ਤਾਂ ਅਗਲਾ ਸਾਲ ਚਲੋ ਆਊਗਾ ਜਦੋਂ ਹਨਾ, ਅਗਲੇ ਸਾਲ ਕੇਕ ਕੱਟਾਂਗੇ। ਵਾਹਿਗੁਰੂ ਚਲੋ ਇੰਨੇ ਜੋਗੇ ਕਰੇ ਹਨਾ, ਤੇ ਕੇਕ ਕੱਟਾਂਗੇ ਵਧੀਆ। ਕੁਛ ਐਕਟੀ ਥੋੜਾ ਜਿਹਾ ਐਂ ਸੀਗਾ ਵੀ ਭੈਣ ਹੈ ਨਹੀਂ ਹਨਾ, ਜਦੋਂ ਕੋਈ ਭੈਣ ਵੀ ਭੈਣ ਹੁੰਦੀ ਤਾਂ ਉਹ ਤਾਂ ਵਾ- ਉਹ ਹੁੰਦੀ ਤਾਂ ਵੀ ਖੁਸ਼ੀ ਹੈ ਜਿਹੜੀ ਜਨਮ ਜਸ਼ਨ ਦੇ ਜਨਮ ਦਿਨ ਦੀ ਦੁੱਗਣੀ ਕਰ ਦਿੰਦੀ ਉਹ ਤਾਂ ਵੀ ਵਧੀਆ ਹਨਾ ਉਹ ਕਰਕੇ। ਤੇ ਕੁਛ ਉਹ ਹੈ ਨਹੀਂ, ਤਾਂ ਕਰਕੇ ਫਿਰ ਬਸ ਮਨ ਜਿਹਾ ਨਹੀਂ ਕੀਤਾ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਅਗਲੇ ਸਾਲ ਸਹੀ ਫਿਰ ਆਪਾਂ ਬਣਾਵਾਂਗੇ ਜਸ਼ਨ ਦਾ ਜਨਮ ਦਿਨ ਵਧੀਆ ਸਮਾਰ ਕੇ। ਤੇ ਇੱਕ ਵਾਰੀ ਪਹਿਲਾਂ ਬਣਾਇਆ ਸੀ ਜੀ ਉਹ ਤਾਂ, ਪਰ ਮੇਰਾ ਭਰਾ ਵੀ ਆਇਆ ਸੀਗਾ ਤੇ ਸਾਰੇ ਸੀਗੇ। ਤੇ ਐ ਚਲੋ ਅਗਲੀ ਵਾਰ ਵਾਹਿਗੁਰੂ ਸੁੱਖ ਸਾਂਦ ਰੱਖੇ ਤਾਂ ਉਦੋਂ ਸੱਦ ਲਾਂਗੇ, ਭਰਾ ਭਰਜਾਈ ਸਾ ਉਹ ਆ ਜਾਣਗੇ ਤੇ ਰਮਣੇ ਹੋ ਜੂਗੀ, ਅਸੀਂ ਹੋ ਜਾਂਗੇ ਘਰ ਦੇ ਕਈ ਜਣੇ, ਉਦੋਂ ਬਣਾਵਾਂਗੇ ਵਧੀਆ। ਤੇ ਬਾਕੀ ਹੁਣ ਆਪਣੀ ਜੱਸੂ ਦਾ ਆ ਰਿਹਾ ਜਨਮ ਦਿਨ। ਤੇ ਮੇਰੇ ਗੱਲਾਂ ਗੱਲਾਂ 'ਚ ਦੁੱਧ ਵੀ ਗਰਮ ਹੋ ਗਿਆ। ਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਨੂੰ ਫੁੱਲ ਵਾਚ ਕਰਦੇ ਆ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਾਂਗੇ। ਬਸ ਜੋ ਜਿੰਨੇ ਕੁ ਹੋ ਸਕਿਆ ਮੈਂ ਤੁਹਾਡੇ ਨਾਲ ਕੰਮ ਧੰਦੇ ਜ਼ਿਆਦਾ ਤਾਂ ਨਹੀਂ ਵੈਸੇ ਹੋਏ ਅੱਜ, ਬਸ ਥੋੜੇ ਮੋਟੇ ਸ਼ੇਅਰ ਕਰਤੇ। ਜਾਂ ਆਪਾਂ ਗੁਰਦੁਆਰਾ ਸਾਹਿਬ ਗਏ ਹਨਾ, ਤੁਹਾਨੂੰ ਗੁਰਦੁਆਰਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਗਏ, ਆਪਾਂ ਮੱਥਾ ਟੇਕਿਆ, ਉਹਨਾਂ ਦੇ ਮੂਹਰੇ ਵੀ ਅਰਜ਼ ਕਰੀ ਹਨਾ ਵੀ ਵਾਹਿਗੁਰੂ ਵੀ ਅਰਦਾਸ ਕਰੀ ਹਨਾ ਕਿ ਵਾਹਿਗੁਰੂ ਵੀ ਚਲੋ ਸਾਰਿਆਂ ਨੂੰ ਹੀ ਤੰਦਰੁਸਤੀ ਬਖਸ਼ੇ ਹਨਾ, ਸਾਰੇ ਭੈਣ ਭਰਾਵਾਂ ਨੂੰ। ਤੇ ਚਲੋ ਜੀ ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਾਂਗੇ ਇੱਥੇ ਹੀ, ਤੇ ਮਿਲਾਂਗੇ ਕੱਲ ਨੂੰ ਤੁਹਾਨੂੰ ਆਪਾਂ ਕਿਸੇ ਨਵੇਂ ਬਲੌਗ ਦੇ ਨਾਲ। ਤੇ ਸਾਰੇ ਭੈਣ ਭਰਾਵਾਂ ਨੂੰ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਬਹੁਤ ਬਹੁਤ ਧੰਨਵਾਦ। ਤੇ ਮੈਨੂੰ ਪਤਾ ਅੱਜ ਜਸ਼ਨ ਦੇ ਜਨਮ ਦਿਨ ਦੇ ਸਾਰੇ ਭੈਣ ਭਰਾ ਬਹੁਤ ਜ਼ਿਆਦਾ ਵਿਸ਼ ਕਰੋਗੇ, ਤੇ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਬਹੁਤ ਬਹੁਤ thank you ਜੀ ਹਨਾ, ਇੰਨੀਆਂ ਜ਼ਿਆਦਾ ਬਲੈਸਿੰਗ ਮੈਨੂੰ ਪਤਾ ਦਿਓਗੇ ਤੁਸੀਂ। ਤੇ ਚਲੋ ਜੀ ਕਰਦੇ ਐਂਡ ਫਿਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।